ਕੀ ਕਹਿਣਾ, ਕੋਈ ਉੱਪਰੋਂ ਹੀ ਰੱਬ ਕੰਨੀ ਕਿਸੇ ਨੂੰ ਹੁਕਮ ਨਾ ਹੋਵੇ।
ਹੂੰ।
ਵੈਸੇ ਉਹ ਆਰਾਮ ਹਰ ਇੱਕ ਨੂੰ ਆਉਂਦਾ ਜਿਹੜਾ ਆਉਂਦਾ।
ਹੂੰ।
ਅਤੇ ਹੁਣ 5-4 ਸਾਲ ਦਾ ਬਾਹਲਾ ਵੱਧ ਕੇ, ਅੱਗੇ ਘੱਟ ਹੁੰਦਾ ਸੀ ਜਾਣੀ ਅਤੇ ਅੱਗੇ ਥੋੜ੍ਹਾ ਹੁੰਦਾ ਸੀਗਾ ਘੱਟਦਾ।
ਹੂੰ।
ਹੁਣ ਤਾਂ ਜਾਣੀ ਦੀ ਛੋਟੇ ਛੋਟੇ ਬੱਚੇ ਆ ਪੜ੍ਹਨ ਵਾਲੇ ਬਹੁਤ ਕਰਾ ਕੇ ਜਾਂਦੇ ਆ ਵਿਚਾਰੇ। ਇਹਨਾਂ ਦੀ ਵੀ ਢੂਹੀ, ਲੱਤਾਂ, ਸਾਰਾ ਸਰੀਰ ਹੀ ਹੋ ਜਾਂਦਾ ਇਹਨਾਂ ਦਾ। ਅਤੇ ਬਹੁਤ ਆਹ ਪੜ੍ਹਨ ਵਾਲੀਆਂ ਕੁੜੀਆਂ ਵੀ ਵਿਚਾਰੀਆਂ ਕਰਾ ਕੇ ਜਾਂਦੀਆਂ ਨੇ।
ਹੂੰ।
ਹੁਣ ਤਾਂ ਸਿਆਣੇ ਨੂੰ ਵੀ ਓਨਾ ਹੀ, ਛੋਟੇ ਨੂੰ ਵੀ ਓਨਾ ਹੀ, ਇੱਕ ਬਰਾਬਰ ਹੀ ਸਭ ਨੂੰ ਹੁੰਦਾ।
ਹੂੰ।
ਇੱਥੋਂ ਚੱਲ ਕੇ ਇਹ ਸਿਰ ਤੋਂ ਸਾਰੇ ਸਰੀਰ 'ਚ ਹੀ ਹੋ ਜਾਂਦਾ। ਇਹ ਪੁਰਾਣੀ ਬਖਸ਼ਾ ਚਲੀ ਆਉਂਦੀ, ਇਹਦੇ ਨੇ ਮਨਜ਼ੂਰ ਹੋਇਆ ਸੀ ਇਹ ਬੜੇ ਬੁੜਿਆਂ ਤੋਂ ਜਾਂਦਾ ਹੀ ਚੱਲਦਾ ਆਉਂਦਾ।
ਹੂੰ। ਹੂੰ। ਹੂੰ।
ਅੱਗੇ ਜਾਣ ਦੀ ਵਜਨ ਵੁਜਨ ਚੱਕਣ ਨਾ ਹੁੰਦਾ ਸੀਗਾ, ਹੁੰਦਾ ਤਾਂ ਅੱਗੇ ਵੀ ਲੋਕ ਕਰਾ ਕੇ ਜਾਂਦੇ ਸੀ, ਅੱਗੇ ਘੱਟ ਹੁੰਦਾ ਸੀ, ਖੁਰਾਕਾਂ ਵਧੀਆ ਸੀ ਅੱਗੇ।
ਹਾਂਜੀ। ਹੂੰ।
ਖੁਰਾਕਾਂ ਦੇ ਸਿਰ 'ਤੇ ਹੁੰਦਾ ਕੰਮ, ਕੁਛ ਕੁਛ ਹੱਥੀਂ ਕੰਮ ਜ਼ਿਆਦਾ ਕਰਦੇ ਸੀ। ਹੁਣ ਜਾਣ ਦੀ ਮੇਰਾ ਖਿਆਲ ਆ ਵੀ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਨੂੰ ਹੋਇਆ। ਹੁਣ ਤਾਂ ਹਰ ਇੱਕ ਨੂੰ ਹੀ ਲਾ ਲਓ, 100 ਚੋਂ 20% ਬੰਦੇ ਮਸਾਂ ਹੀ ਬਚੇ ਹੋਣਗੇ, ਜੇ ਬਚੇ ਹੋਣਗੇ।
ਬਿਲਕੁਲ। ਸਾਡੇ ਨਾਲ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਸਮੇਂ ਤੋਂ ਜਿਹੜਾ ਕਿ ਹੱਥ ਹੌਲਾ ਇੱਥੇ ਕੀਤਾ ਜਾਂਦਾ, ਤੁਸੀਂ ਦੇਖ ਸਕਦੇ ਹੋ ਵੀ ਲੋਕ ਵੀ ਕਾਫੀ ਇੱਥੇ ਆਉਂਦੇ ਨੇ ਤੇ ਮਤਲਬ ਜਿਹੜੀ ਆਪਣੀ ਬਿਮਾਰੀ ਹੁੰਦੀ, ਜਿਹੜੇ ਦੁੱਖ 'ਚ ਹੁੰਦੇ ਨੇ, ਉਹ ਆਪਣਾ ਦੁੱਖ ਦੂਰ ਕਰਕੇ ਜਾਂਦੇ ਨੇ।
ਹਾਂ ਜੀ, ਸਾਰਿਆਂ ਨੂੰ ਆਰਾਮ ਆਉਂਦਾ ਤਕਰੀਬਨ। ਕੀ ਕਹਿਣਾ, ਕੋਈ ਉੱਪਰੋਂ ਹੀ ਰੱਬ ਕੰਨੀ ਕਿਸੇ ਨੂੰ ਹੁਕਮ ਨਾ ਹੋਵੇ।
ਹੂੰ।
ਵੈਸੇ ਉਹ ਆਰਾਮ ਹਰ ਇੱਕ ਨੂੰ ਆਉਂਦਾ ਜਿਹੜਾ ਆਉਂਦਾ।
ਹੂੰ।
ਅਤੇ ਹੁਣ 5-4 ਸਾਲ ਦਾ ਬਾਹਲਾ ਵੱਧ ਕੇ, ਅੱਗੇ ਘੱਟ ਹੁੰਦਾ ਸੀ ਜਾਣੀ ਦੀ ਅਤੇ ਅੱਗੇ ਥੋੜ੍ਹਾ ਹੁੰਦਾ ਸੀਗਾ ਘੱਟਦਾ।
ਹੂੰ।
ਹੁਣ ਤਾਂ ਜਾਣੀ ਦੀ ਛੋਟੇ ਛੋਟੇ ਬੱਚੇ ਆ ਪੜ੍ਹਨ ਵਾਲੇ ਬਹੁਤ ਕਰਾ ਕੇ ਜਾਂਦੇ ਆ ਵਿਚਾਰੇ।
ਹਾਂਜੀ।
ਇਹਨਾਂ ਦੀ ਵੀ ਢੂਹੀ, ਲੱਤਾਂ, ਸਾਰਾ ਸਰੀਰ ਹੀ ਹੋ ਜਾਂਦਾ ਇਹਨਾਂ ਦਾ।
ਹਾਂਜੀ।
ਅਤੇ ਬਹੁਤ ਆਹ ਪੜ੍ਹਨ ਵਾਲੀਆਂ ਕੁੜੀਆਂ ਵੀ ਵਿਚਾਰੀਆਂ ਕਰਾ ਕੇ ਜਾਂਦੀਆਂ ਨੇ।
ਹੂੰ।
ਹੁਣ ਤਾਂ ਸਿਆਣੇ ਨੂੰ ਵੀ ਓਨਾ ਹੀ, ਛੋਟੇ ਨੂੰ ਵੀ ਓਨਾ ਹੀ, ਇੱਕ ਬਰਾਬਰ ਹੀ ਸਭ ਨੂੰ ਹੁੰਦਾ।
ਹੂੰ।
ਇੱਥੋਂ ਚੱਲ ਕੇ ਇਹ ਸਿਰ ਤੋਂ ਸਾਰੇ ਸਰੀਰ 'ਚ ਹੀ ਹੋ ਜਾਂਦਾ।
ਬਾਬਾ ਜੀ, ਮੈਂ ਦੇਖ ਸਕਦਾ ਵੀ ਜਿਵੇਂ ਅਸੀਂ ਲੁਧਿਆਣੇ 'ਚ ਦੇਖਦੇ ਹਾਂ, ਹੋਰ ਕਿਤੇ ਦੇਖਦੇ ਹਾਂ, ਸਰਵਾਈਕਲ ਦੇ ਧਾਗੇ ਪਾਉਂਦਾ ਕੋਈ ਜਾਂ ਕੋਈ ਮਤਲਬ ਦਵਾਈ ਦੇ ਦਿੰਦਾ, ਪਰ ਤੁਸੀਂ ਇੱਕ ਖੇਤੀਬਾੜੀ ਦੇ ਸੰਦ ਦੇ ਨਾਲ ਜਿਹੜਾ ਕਿ ਹੱਥ ਹੌਲਾ ਕਰਦੇ ਹੋ, ਇਹ ਬਖਸ਼ ਹੈ ਜੀ ਆਪਾਂ ਨੂੰ?
ਇਹ ਪੁਰਾਣੀ ਬਖਸ਼ਾ ਚਲੀ ਆਉਂਦੀ, ਇਹਦੇ ਨੇ ਮਨਜ਼ੂਰ ਹੋਇਆ ਸੀ ਇਹ ਬੜੇ ਬੁੜਿਆਂ ਤੋਂ ਜਾਂਦਾ ਹੀ ਚੱਲਦਾ ਆਉਂਦਾ।
ਹੂੰ। ਹੂੰ। ਹੂੰ।
ਅੱਗੇ ਜਾਣ ਦੀ ਵਜਨ ਵੁਜਨ ਚੱਕਣ ਨਾ ਹੁੰਦਾ ਸੀਗਾ, ਹੁੰਦਾ ਤਾਂ ਅੱਗੇ ਵੀ ਲੋਕ ਕਰਾ ਕੇ ਜਾਂਦੇ ਸੀ, ਅੱਗੇ ਘੱਟ ਹੁੰਦਾ ਸੀ, ਖੁਰਾਕਾਂ ਵਧੀਆ ਸੀ ਅੱਗੇ।
ਹਾਂਜੀ। ਹੂੰ।
ਖੁਰਾਕਾਂ ਦੇ ਸਿਰ 'ਤੇ ਹੁੰਦਾ ਕੰਮ, ਕੁਛ ਕੁਛ ਹੱਥੀਂ ਕੰਮ ਜ਼ਿਆਦਾ ਕਰਦੇ ਸੀ। ਹੁਣ ਜਾਣ ਦੀ ਮੇਰਾ ਖਿਆਲ ਆ ਵੀ ਪਤਾ ਹੀ ਨਹੀਂ ਕਿੰਨੀ ਕੁ ਦੁਨੀਆ ਨੂੰ ਹੋਇਆ। ਹੁਣ ਤਾਂ ਹਰ ਇੱਕ ਨੂੰ ਹੀ ਲਾ ਲਓ, 100 ਚੋਂ 20% ਬੰਦੇ ਮਸਾਂ ਹੀ ਬਚੇ ਹੋਣਗੇ, ਜੇ ਬਚੇ ਹੋਣਗੇ।
ਬਿਲਕੁਲ।
ਨਹੀਂ, ਜਿਹੜੇ ਹਿਸਾਬ ਨਾਲ ਇੱਥੇ ਦੁਨੀਆ ਹੁਣ ਵੀ ਕਰਾਈ ਜਾਂਦੀ ਆ, 5-4 ਸਾਲ 'ਚ ਤਾਂ ਪਤਾ ਨਹੀਂ ਕਿੰਨੇ ਕਰਾ ਕਰਾ ਚਲੇ ਗਏ, ਆਰਾਮ ਆ ਗਿਆ।
ਹੂੰ।
ਪਹਿਲਾਂ ਘੱਟ ਆਉਂਦੇ ਸੀਗੇ, 5-4 ਸਾਲ ਦੇ ਤਾਂ ਦੇਖ ਲਾ ਤੂੰ ਹੱਦਾਂ ਹੀ ਟੁੱਟ ਗਈਆਂ ਲੋਕਾਂ ਆਉਣ ਵਾਲੀਆਂ। ਹੁਣ ਵੀ 40 ਆਪਣੇ ਜਿੱਦਣ ਘੱਟ ਹੁੰਦਾ ਉੱਦਣ ਵੀ 30-40 ਬੰਦਿਆਂ ਦੀ ਔਸਤ ਪੈ ਜਾਂਦੀ ਆ, 30 ਕੁ ਦੀ।
ਹੂੰ।
ਮਤਲਬ ਵਾਰ ਐਤਵਾਰ 'ਚ ਤਾਂ ਪਤਾ ਹੀ ਨਹੀਂ ਕਿੰਨਾ ਕੁ ਉਹ ਰਸ਼ ਹੁੰਦਾ।
ਕਿੱਥੋਂ ਕਿੱਥੋਂ ਅੰਕਲ ਜਿਹੜੇ ਲੋਕ ਆਉਂਦੇ ਨੇ, ਜਿਹੜੇ ਪੀੜੀਤ ਇੱਥੇ ਆਉਂਦੇ ਨੇ ਤੇ ਆਪਣਾ ਜਿਹੜਾ ਬਿਮਾਰੀ ਤੋਂ ਦੂਰ ਹੋ ਕੇ ਜਾਂਦੇ ਨੇ ਜਿੱਦਾਂ?
ਹੁਣ ਤਾਂ ਬਿਮਾਰੀ ਤੋਂ ਹੁਣ ਦੇਖ ਲਓ ਰਾਜਸਥਾਨ 'ਚੋਂ, ਹਿਮਾਚਲ 'ਚੋਂ, ਗੰਗਾ ਨਗਰ ਤੋਂ, ਬਠਿੰਡੇ ਤੋਂ, ਮੋਗੇ ਤੋਂ, ਆਪਣੇ ਦਿੱਲੀ ਤੋਂ, ਹਰਿਆਣੇ 'ਚੋਂ, ਅਤੇ ਕੋਈ ਹੁਣ ਤਾਂ ਰਹੀ ਨਹੀਂ ਜਗ੍ਹਾ ਜਿੱਥੋਂ ਨਾ ਆਇਆ ਹੋਵੇ। ਹਰ ਇੱਕ ਜਗ੍ਹਾ ਤੋਂ ਆ ਚੁੱਕਿਆ ਕੋਈ। ਚੰਡੀਗੜ੍ਹ, ਮੋਹਾਲੀ, ਕੱਲ੍ਹ ਹੀ ਚੰਡੀਗੜ੍ਹ ਮੋਹਾਲੀ ਤੋਂ ਬਹੁਤ ਆਏ ਹੋਏ ਸੀ। ਜਾਣੀ ਦੀ ਹਰ ਜਗ੍ਹਾ ਤੋਂ ਹੀ, ਹਰ ਸ਼ਹਿਰ 'ਚੋਂ ਆ ਚੁੱਕੇ ਨੇ, ਜਿਵੇਂ ਗੜ੍ਹਸ਼ੰਕਰ, ਜਲੰਧਰ, ਅੰਮ੍ਰਿਤਸਰ, ਸ੍ਰੀ ਪਠਾਨਕੋਟ, ਹਰ ਜਗ੍ਹਾ ਤੋਂ ਹੀ ਹੁਣ ਤਾਂ ਆਉਂਦੇ ਆ।
ਤੇ ਕਿੰਨੇ ਅੰਕਲ ਬਾਬਾ ਜੀ, ਕਿੰਨੇ ਹਥੌਲੇ ਜਿਹੜੇ ਪਵਾਉਣੇ ਪੈਂਦੇ ਨੇ ਕਿ ਜਦੋਂ ਆਰਾਮ ਆਉਣਾ ਸ਼ੁਰੂ ਹੁੰਦਾ?
ਹੁਣ ਆਪਾਂ ਤਿੰਨ ਹੱਥ ਵਾਲੇ ਪਹਿਲਾਂ ਪਾਉਂਦੇ ਆ, ਤਿੰਨਾਂ ਨਾਲ ਟਿਕ ਜਾਂਦਾ ਇਹ, ਜਾਣੀ ਦੀ ਸਹੀ ਆਰਾਮ ਨਹੀਂ ਆਉਂਦਾ।
ਹੂੰ। ਹਾਂਜੀ। ਹੂੰ।
ਕਿਉਂ ਖੁਰਾਕਾਂ ਦੇ ਸਿਰ 'ਤੇ ਹੀ ਹੁੰਦਾ ਸਰੀਰ।
ਹਾਂਜੀ।
ਅੱਗੇ ਤਾਂ ਤਿੰਨਾਂ ਨਾਲ ਕੀ ਦੋ ਨਾਲ ਵੀ ਵਧੀਆ ਆਰਾਮ ਆਈ ਜਾਂਦਾ ਹੁੰਦਾ ਸੀ।
ਠੀਕ ਹੈ ਜੀ।
ਅੱਜ ਤੋਂ 2-3 ਸਾਲ ਪਹਿਲਾਂ ਦੋ ਕੁ ਨਾਲ ਹੀ ਆਰਾਮ ਆਈ ਜਾਂਦਾ ਹੁੰਦਾ ਸੀ, ਬਹੁਤ ਚਿਰ ਆਰਾਮ ਰਹਿੰਦਾ ਸੀ।
ਹੂੰ।
ਹੁਣ ਅਗਲੇ ਨੂੰ ਇਹ ਕਹੀਦਾ ਵੀ ਤਿੰਨ ਕਰਾ ਕੇ ਇੱਕ ਦੋ ਦਿਨ ਦਾ ਗੈਪ ਪਾ ਕੇ ਨਾ, ਜਾਂ ਜਿਹੜੇ ਦੂਰ ਵਾਲੇ ਨੇ ਹਫ਼ਤੇ ਬਾਅਦ ਕਰਾ ਜਾਂਦੇ ਨੇ, ਜਿਹੜੇ ਨੇੜੇ ਵਾਲੇ ਨੇ ਉਹਨਾਂ ਦੇ 2 ਕੁ ਦਿਨ ਬਾਅਦ ਦੋ ਹੱਥ ਵਾਲੇ ਹੋਰ ਪਾ ਦਿੰਦੇ ਹਾਂ।
ਹਾਂਜੀ। ਹੂੰ। ਹਾਂਜੀ।
5-6 ਹੱਥ ਵਾਲੇ ਪਾਉਂਦੇ ਹਾਂ, ਹੁਣ ਐਨ ਬਿਲਕੁਲ ਸਹੀ ਹੋ ਜਾਂਦਾ ਸਾਰਾ ਸਰੀਰ ਹੀ ਸਾਰਾ ਸਹੀ ਹੋ ਜਾਂਦਾ।
ਫਿਰ ਜਦੋਂ ਮਤਲਬ 5-6 ਹਥੌਲੇ ਪੈ ਜਾਂਦੇ, ਫਿਰ ਉਸ ਤੋਂ ਬਾਅਦ ਕੋਈ ਦਿੱਕਤ ਨਹੀਂ ਆਉਂਦੀ? ਹਾਂ।
ਨਹੀਂ, ਫੇਰ ਨਹੀਂ ਆਉਂਦੀ। ਇੱਥੇ ਤੁਸੀਂ ਅੱਜ ਆਏ ਨਹੀਂ, ਉਹ ਲੁਧਿਆਣੇ ਆਉਂਦੇ ਆ, 15-20 ਸਾਲ ਪੁਰਾਣਾ ਸੀ।
ਹਾਂਜੀ।
ਉਹ ਵਿਚਾਰੀ ਚਾਰ ਕੱਤ ਤੋਂ ਹੱਥ ਹੌਲੇ ਕਰਾ ਕੇ ਹਟ ਗਈ ਸੀ, ਹਟ ਜਾ, ਕਹਿੰਦੀ ਵੀ ਆਰਾਮ ਤਾਂ ਆਉਣਾ ਨਹੀਂ।
ਹੂੰ।
ਮੈਂ ਵੀ ਤੁਸੀਂ ਆਓ, 2 ਦਿਨ ਡਬਲ ਕਰਾਓ, ਆਰਾਮ ਆਊ।
ਹੂੰ।
ਉਹ ਉਹਨਾਂ ਦਾ ਵੀ ਦਿਲ ਜਿਹਾ ਟੁੱਟ ਗਿਆ, ਫਿਰ ਵੀ ਉਹ ਆਏ, ਦੋ ਦੋ ਦਾ ਦੋ ਉਹਦੇ ਹਿਸਾਬ ਨਾਲ ਸੁਬਾਹ ਸ਼ਾਮ ਸੱਦ ਕੇ ਪਾਏ। ਉਹਨਾਂ ਨੂੰ ਵੀ ਦੇਖ ਲਾ ਵਿਸ਼ਵਾਸ ਹੋ ਗਿਆ। ਹੁਣ ਆਪਦੀ ਉਹ ਕੁੜੀ ਨੂੰ ਨਾਲ ਲੈ ਕੇ ਆਏ ਨੇ ਪੜ੍ਹਦੀ ਨੂੰ, ਅੱਜ ਸਵੇਰੇ ਕਰਾ ਕੇ ਗਏ ਨੇ ਸਾਰੇ।
ਹਾਂਜੀ।
ਅਤੇ ਐਂ ਆ ਵੀ ਪੁਰਾਣੇ ਤੋਂ ਪੁਰਾਣੇ ਨੂੰ ਵੀ ਆਰਾਮ ਆਈ ਜਾਂਦਾ।
ਤੇ ਜਿਹੜੀ ਬਖਸ਼ ਹੈ ਕਿਸੇ ਗੋਤ ਨੂੰ ਹੈ ਜਾਂ ਪੂਰੇ ਪਿੰਡ ਨੂੰ ਹੀ ਹੈਗੀ ਹੈ ਜੀ?
ਨਹੀਂ ਨਹੀਂ, ਆਪਣੇ ਗੋਤ ਨੂੰ ਆਏ, ਸਰਾਮ ਗੋਤ ਨੂੰ ਬਖਸ਼ਾ ਇਹ।
ਹੂੰ। ਸਿਰਫ ਉਹਨਾਂ ਨੂੰ ਬਖਸ਼ ਹੈ।
ਹਾਂ, ਇਹ ਨਾ ਗੋਤ ਦਾ ਤੁਹਾਨੂੰ ਸ਼ਾਇਦ ਹੀ ਕੋਈ ਬੰਦਾ ਮਿਲੇ।
ਹੂੰ।
ਸਰਾਮ ਤਾਂ ਮਿਲ ਸਕਦਾ, ਸਰਾਮ ਨਹੀਂ।
ਹਾਂਜੀ।
ਇਹ ਸੱਚਾ ਰਾਰਾ ਮੰਮਾ ਨਾ ਮਗਰ ਲੱਗਦਾ, ਸਰਾਮ ਆ ਆਪਣਾ ਗੋਤ।
ਹੂੰ। ਸਰਾਂ।
ਹੂੰ।
ਤੇ
ਸਰਾਉ ਵੀ ਹੈਗੇ ਬਹੁਤ, ਪਰ ਮੰਮੇ ਨਾਲ ਨਹੀਂ ਤੁਹਾਨੂੰ ਮਿਲਣਾ ਬੰਦਾ ਇਹ ਗੋਤ ਦਾ।
ਹਾਂਜੀ। ਠੀਕ ਹੈ।
ਆਪਣੇ ਹੈਗੇ 4-5 ਘਰ, ਜਾਣੀ ਦੀ ਆਪਣਾ ਸਭ ਤੋਂ ਬਜ਼ੁਰਗ ਇਹ ਬੜਾ ਸੀਗਾ, ਉੱਧਰ ਛੋਟਾ, ਇੱਕ ਦੋ ਘਰ ਹੋਰ ਨੇ ਛੋਟੇ, ਜਾਣੀ ਦੀ ਉਹ ਮਗਰੋਂ ਲੱਗੇ ਨੇ ਕਰਨ।
ਹੂੰ। ਹੂੰ। ਹਾਂਜੀ। ਹੂੰ।
ਹੁਣ ਥੋੜ੍ਹਾ ਟਾਈਮ ਦੇ ਆਪਾਂ ਪੁਰਾਣੇ ਕਰਦੇ ਹਾਂ ਜਾਣੀ ਦੀ ਚਿਰ ਦੇ।
ਤੁਸੀਂ ਸਭ ਤੋਂ ਪੁਰਾਣੇ।
ਹਾਂ,
ਕਿੰਨਾ ਸਮਾਂ ਹੋ ਗਿਆ ਕਰਦਿਆਂ ਨੂੰ?
ਦੇਖ ਲਓ ਇਹਨਾਂ ਦੀ ਤਾਂ ਸਾਰੀ ਉਮਰ ਹੀ ਲੰਘ ਗਈ, ਮੰਨੇ ਤਾਂ ਘਰਾਂ 'ਚ ਵੀ ਜਾ ਕੇ ਸਾਈਕਲ 'ਤੇ ਕਰੇ ਆਉਂਦੇ ਸੀਗੇ।
ਹਾਂਜੀ।
ਜਿਵੇਂ ਗੋਪਾਲਪੁਰੋਂ ਸੁਨੇਹਾ ਮਿਲ ਗਿਆ ਰੁੜਕਿਓਂ ਜਾਂ ਉੱਧਰਲੇ ਪਾਸਿਓਂ ਮਿਲ ਗਿਆ, ਜਦੇ ਹੀ ਜਾ ਕੇ ਅਗਲੇ ਦੇ ਘਰੇ ਕਰੇ ਆਉਂਦੇ ਸੀ।
ਹੂੰ।
ਅਤੇ ਹੁਣ ਉਹ ਤੋਂ ਬਾਅਦ 'ਚੋਂ ਦੇਖ ਲਾ 5, 6, 7 ਸਾਲ ਇਹਨਾਂ ਦੇ ਨਾਲ ਕਰਦੇ ਨੂੰ ਮੈਨੂੰ ਵੀ ਹੋ ਗਏ 7-8 ਸਾਲ ਦਾ ਗੇੜੀ।
ਕਿਹੜੀ ਕਿਹੜੀ ਜਿਹੜੀ ਬਿਮਾਰੀ ਹੈ ਠੀਕ ਹੋ ਜਾਂਦੀ? ਕਿਉਂਕਿ ਸਰਵਾਈਕਲ ਤੋਂ ਬਾਅਦ ਜਿਹੜੇ ਪੂਰੇ ਸਰੀਰ 'ਚ ਦਰਦ ਸ਼ੁਰੂ ਹੁੰਦੀ ਹੈ।
ਹੁਣ ਦੇਖ ਲਓ ਤੁਸੀਂ, ਹੋਰ ਦੱਸੋ, ਇੱਥੇ ਡਰਾਈਵਰ ਆਇਆ ਸੀ ਆਪਣੇ ਘਰਦਿਆਂ ਨੂੰ ਲੈ ਕੇ, ਉਹਨੇ ਦਇਆਨੰਦ ਚੋਂ ਦਵਾਈ ਲਈ ਸੀ, ਮੇਰਾ ਖਿਆਲ 4600 ਰੁਪਈਏ ਦਾ ਸੀ, ਟੈਸਟ ਕਰਾ ਕੇ ਬੱਖੀ 'ਚ ਉਹਦੇ ਇੱਥੇ ਦਰਦ ਹੁੰਦਾ ਸੀ।
ਹੂੰ। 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 ਬੱਖੀ 'ਚ।
ਹਾਂ, ਆਹ ਜਗ੍ਹਾ 'ਚ।
ਹੂੰ।
ਉਹ ਗੱਡੀ ਚਲਾਉਣ ਨਾ ਹੋ ਗਈ, ਉਹ ਤਾਂ ਕੈੜੀ ਵਾਹਲੀ ਗਈ ਕਿਤੇ, ਗੱਡੀ ਚਲਾਉਂਦਾ ਸੀਗਾ।
ਹਾਂ। ਹੂੰ।
ਅਤੇ ਉਹਨੇ ਰਿਪੋਰਟਾਂ ਕਰਾ ਕੇ ਦਵਾਈ ਲਈ ਸੀ, ਹਫ਼ਤਾ ਹੋ ਗਿਆ ਸੀ ਉਹਨੂੰ ਦਵਾਈ ਖਾਂਦੇ ਨੂੰ, ਕੋਈ ਫਰਕ ਨਹੀਂ ਸੀ ਪਿਆ।
ਹਾਂਜੀ।
ਇੱਥੇ ਉਹਨੇ ਇੱਕਣੀ ਕਰਾਉਂਦੇ ਕਰਾਉਂਦੇ ਨੇ ਗੱਲ ਕਰ ਲਈ, ਕਹਿੰਦਾ ਯਾਰ ਮੈਂ ਇੰਨੇ ਦੀ ਦਵਾਈ ਲਈ, ਸਾਲਾ ਬੱਖੀ 'ਚ ਇੱਥੇ ਦਰਦ ਮੇਰੇ ਹੁੰਦਾ ਰਹਿੰਦਾ, ਕਦੇ ਹਟਿਆ ਨਹੀਂ, ਬਹੁਤ ਔਖਾ ਰਹਿਣਾ ਮੈਂ।
ਹੂੰ। ਹੂੰ।
ਮੈਂ ਵੀ ਚੱਲ ਤੂੰ ਇਹ ਵੀ ਕਰਾ ਕੇ ਦੇਖ ਲੈ, ਕਈ ਵਾਰੀ ਕੋਈ ਫਰਕ ਪੈ ਜਾਂਦਾ ਹੁੰਦਾ, ਕਈ ਵਾਰੀ ਨਾੜਾਂ ਹੀ ਟਾਈਟ ਹੋ ਜਾਂਦੀਆਂ ਨੇ।
ਹਾਂਜੀ। ਹੂੰ।
ਚੱਲ ਉਹਦਾ ਮੈਂ ਇੱਕ ਹੱਥ ਹੌਲਾ ਕਰਤਾ ਜਾਂਦੇ ਜਾਂਦੇ ਦਾ, ਅਤੇ ਉਹਦਾ ਦੂਏ ਦਿਨ ਵਿਚਾਰਾ ਸਾਜਰੇ ਫੇਰ ਆ ਗਿਆ।
ਹੂੰ।
ਕਹਿੰਦਾ ਮੈਂ ਤਾਂ ਰਾਤ ਬਹੁਤ ਠੀਕ ਰਿਹਾ, ਰੋਟੀ ਵੀ ਖਾਧੀ ਰਹੀ, ਦਰਦ ਵੀ ਰੁਕ ਗਿਆ।
ਹੂੰ।
ਦੂਏ ਦਿਨ ਦੋ ਠੀਕ ਕਰਾ ਕੇ ਆਰਾਮ ਨਾਲ ਗੱਡੀ ਚਲਾਉਂਦਾ, ਠੀਕ ਆ ਦੇਖ ਲਾ। ਕਿੱਥੇ ਉਹ ਦਵਾਈ ਦਵੂਈ ਉੱਥੇ ਹੀ ਉਹਨੇ ਸਿੱਟਤੀ 4600 ਦੀ ਖਾ ਕੇ।
ਤੇ ਇੱਥੇ ਆਪਾਂ ਮੈਂ ਸੁਣਿਆ ਵੀ ਦਵਾਈ ਵੀ ਨਹੀਂ ਕੋਈ ਦਿੰਦੇ, ਸਿਰਫ ਹੱਥ ਹੌਲਾ ਕਰਦੇ ਆ ਤੇ ਉਹਦੇ ਨਾਲ ਹੀ ਜਿਹੜਾ ਆਰਾਮ ਆਉਣਾ ਸ਼ੁਰੂ।
ਆਰਾਮ ਆਉਣਾ ਸ਼ੁਰੂ ਹੋ ਜਾਂਦਾ ਉਹਦੇ ਨਾਲ, ਜਦ ਹੀ ਘੰਟੇ ਬਾਅਦ ਹੀ ਫਰਕ ਪੈਣ ਲੱਗ ਜਾਂਦਾ। ਇੱਥੇ ਕਿੰਨਾ ਚੱਕਰ ਚੁੱਕਰ ਹੋ ਕੇ ਬੰਦਾ ਡਿੱਗਦਾ ਹੁੰਦਾ, ਉਹਨੂੰ ਇੱਕ ਘੰਟੇ ਬਾਅਦ ਹੀ ਸੁਰਤ ਜਿਹੀ ਆਉਣ ਲੱਗ ਜਾਂਦੀ ਹੈ ਥੋੜ੍ਹੇ ਤੋਂ ਬਾਅਦ, ਚੱਕਰਾਂ ਤੋਂ ਰਾਹਤ ਮਿਲਣ ਲੱਗ ਜਾਂਦੀ ਹੈ, ਬਹਿ ਜਾਂਦਾ ਉੱਠ ਕੇ ਕੁਰਸੀ 'ਤੇ, ਕਿਤੇ ਤਾਂ ਪਿਆ ਹੁੰਦਾ, ਕਿਤੇ ਉਹ ਘੰਟੇ ਬਾਅਦ ਬੈਠਣ ਜੋਗਾ ਹੋ ਜਾਂਦਾ ਕੁਰਸੀ 'ਤੇ, ਦੇਖ ਲਓ।
ਹਾਂਜੀ। ਵੀ ਹੂੰ। ਵੀ ਇੰਨੀ ਕਿਰਪਾ ਇੱਥੇ ਆਉਣਾ ਮਤਲਬ।
ਹਾਂ, ਕਿਰਪਾ ਇੰਨੀ ਆ।
ਤੇ ਜੇਕਰ ਕਿਸੇ ਨੇ ਅੰਕਲ ਆਉਣਾ ਹੋਵੇ ਤਾਂ ਕਿੱਥੋਂ, ਜਿਹੜੀ ਲੋਕੇਸ਼ਨ ਕਿੱਥੇ ਹੈਗੀ ਜੇ, ਤੇ ਨੰਬਰ ਵੀ ਦੱਸ ਦਿਓ।
ਨੰਬਰ ਆਪਣਾ 9815472658।
ਹੂੰ।
ਅਤੇ ਇਹ ਹੁਣ ਲੁਧਿਆਣੇ ਦੇ ਨਾਲ ਡੇਹਲੋਂ ਪੈਂਦਾ ਨਾ, ਡੇਹਲੋਂ ਦੇ ਨਾਲ ਹੀ ਆ ਨੰਗਲ ਪਿੰਡ, ਹੁਣ ਤਾਂ ਪਤਾ ਹੀ ਆਲੇ ਦੁਆਲੇ ਸਾਰੇ।
ਹਾਂਜੀ।
ਇਹ ਤਾਂ ਮਤਲਬ ਇਹੀ ਆ, ਚੱਲ ਤੁਸੀਂ ਆਏ ਆ, ਜੇ ਕੋਈ ਰਹਿੰਦਾ ਵੀ ਆ ਵੀਰ ਭਾਈ ਉਹ ਵੀ ਕਰਾ ਜਾਵੇ ਆਪਦਾ ਆ ਕੇ, ਆਰਾਮ ਗਰੰਟੀ ਨਾ ਆਉਂਦਾ। ਮਤਲਬ ਲੁਧਿਆਣੇ ਤੋਂ ਡੇਹਲੋਂ, ਜੇ ਮਲੇਰਕੋਟਲੇ ਕੰਨੀ ਆਉਣਾ ਤਾਂ ਵੀ ਡੇਹਲੋਂ ਹੀ ਆ ਕੇ ਮੇਨ ਉੱਤਰ ਹੁੰਦਾ, ਮੇਨ ਨਾਲ ਡੇਹਲੋਂ ਹੀ ਪੈਂਦਾ ਆਪਣੇ, ਡੇਹਲੋਂ ਤੋਂ ਹੀ ਇੱਥੇ ਆਉਣਾ ਨੰਗਲ।
ਹਾਂਜੀ। ਹੂੰ। ਠੀਕ ਹੈ।
ਹੂੰ।
ਤੇ ਕਿਹੜੇ ਕਿਹੜੇ ਦਿਨ ਆ ਸਕਦਾ ਇੱਥੇ?
ਹਰ ਰੋਜ਼ ਹੀ ਆ ਸਕਦਾ।
ਹਰ ਰੋਜ਼?
ਹਰ ਰੋਜ਼ ਹੀ ਕਰਦੇ ਆ।
ਆਪਣਾ ਭਾਜੀ ਵੀ ਉਹਦੇ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਹੈ ਜੀ?
ਭਾਜੀ, ਕਿੱਥੋਂ ਆਏ ਹੋ ਤੁਸੀਂ?
ਮੇਰਾ ਪਿੰਡ ਹੈ ਜੀ ਨਾਭੇ ਕੋਲੇ ਢੀਂਡਸਾ।
ਨਾਭੇ ਕੋਲੇ।
ਹਾਂਜੀ।
ਤੇ ਇੱਥੋਂ ਬਾਰੇ ਪਤਾ ਕਿਵੇਂ ਲੱਗਿਆ ਜੀ?
ਆਪਣੇ ਨਾ ਰਿਸ਼ਤੇਦਾਰ ਮਤਲਬ ਕਿ ਪਹਿਲਾਂ ਕਾਫੀ ਕਰਾ ਕੇ ਗਏ ਨੇ।
ਹੂੰ।
ਮੈਂ ਝੂਠ ਨਹੀਂ ਬੋਲਣਾ ਚਾਹੁੰਦਾ, ਮੈਂ ਇਹ ਚੀਜ਼ 'ਚ ਬਲੀਵ ਨਹੀਂ ਸੀ ਕਰਦਾ।
ਹੂੰ।
ਬਟ ਇਹ ਆ ਵੀ ਮੈਂ ਜਦੋਂ ਹੁਣ ਥੱਕ ਗਿਆ, ਮੈਂ DMC ਤੋਂ ਵੀ ਦਵਾਈ ਖਾਧੀ ਅਤੇ ਪਟਿਆਲੇ ਤੋਂ ਵੀ ਖਾਧੀ, ਕੁਛ ਨਾ ਮੈਂ MRI ਨਹੀਂ ਛੱਡੀ, CT scan ਸਾਰਾ ਕੁਛ ਕਰਾਇਆ, ਕੁਛ ਨਹੀਂ ਆਇਆ ਉਹ 'ਚ।
ਹੂੰ।
ਅਤੇ ਫਿਰ ਮੈਂ ਕਿਹਾ ਚੱਲ ਇੱਕ ਵਾਰ ਇੱਥੇ ਆ ਕੇ ਦੇਖ। ਮੈਂ ਪਰਸੋਂ ਆਇਆ ਸੀ ਇੱਥੇ ਅਤੇ ਹੁਣ ਮੈਂ ਬਿਲਕੁਲ ਲੋਟ ਹਾਂ। ਮਤਲਬ ਦੋ ਥੌਲੇ ਹੋਏ ਸੀ ਮੇਰੇ ਉਸ ਦਿਨ, ਇੱਕ ਅੱਜ ਕਹਿੰਦੇ ਸੀ ਕਰਾਂਗੇ, ਮੈਂ ਕਿਹਾ ਅੱਜ ਇੱਕ ਹੋਰ ਕਰਾ ਲੈਣਾ। ਇੱਕ ਮੇਰਾ ਹੋ ਗਿਆ 12 ਵਜੇ ਤੋਂ ਪਹਿਲਾਂ, ਇੱਕ ਹੁਣ ਕਰਾ ਲੈਣਾ।
ਹੂੰ।
ਮਤਲਬ ਕਿ ਮੈਨੂੰ 70% ਮੈਂ ਕਹਿ ਦੇਣਾ ਵੀ ਠੀਕ ਆ, ਕਿਉਂਕਿ ਮੇਰੀ ਬਾਂਹ ਜਿਹੜੀ ਇਹ ਐਂ ਹੁੰਦੀ ਨਹੀਂ ਸੀ। ਹੁਣ ਹਾਂ, ਮੈਂ ਕਰਕੇ ਤਾਂ ਮੈਂ ਦਿਖਾ ਰਿਹਾ।
ਅੱਛਾ ਜੀ, ਹੁਣ ਕਰਕੇ ਦਿਖਾ ਰਹੇ ਹੋ? ਹੂੰ।
ਅਤੇ ਮੈਂ ਪੱਗ ਬੰਨ੍ਹਣੀ ਵੀ ਛੱਡਤੀ ਸੀ, ਕਿਉਂਕਿ ਬੰਨ੍ਹੀ ਨਹੀਂ ਸੀ ਜਾਂਦੀ ਮੇਰੇ ਤੋਂ, ਬਾਂਹ ਨਹੀਂ ਸੀ ਚੱਕੀ ਜਾਂਦੀ।
ਅੱਛਾ। ਬਾਂਹ ਨੀ ਚੱਕੀ ਜਾਂਦੀ।
ਅੱਜ ਵੀ ਮੈਂ ਫਿਰ ਮੈਂ ਕਿਹਾ ਵੀ ਜਲਦੀ ਜਾਵਾਂ, ਮੈਂ ਸਵੇਰ ਦਾ ਆਇਆ ਹੋਇਆ।
ਹੂੰ।
ਰਸ ਜ਼ਰੂਰ ਰਹਿੰਦਾ ਇੱਥੇ, ਪਰ ਸੁਭਾਅ ਵੀ ਬਹੁਤ ਵਧੀਆ ਬਾਬੇ ਦਾ।
ਹੂੰ। ਆਰਾਮ ਆਉਂਦਾ।
ਆਰਾਮ ਆ, ਆਪਾਂ ਦੇਖੋ ਕਿਸੇ ਦੀ ਝੂਠੀ ਤਾਰੀਫ ਨਹੀਂ ਕਰਨੀ, ਜੋ ਆਪਣੇ ਨਾਲ ਹੋਇਆ ਆਪਾਂ ਉਹੀ ਦੱਸਿਆ।
ਹੂੰ।
ਹਜ਼ਾਰਾਂ ਰੁਪਈਆ ਖਰਚ ਕੇ ਦਵਾਈ ਖਾ ਕੇ ਫਰਕ ਨਹੀਂ ਪਿਆ।
ਮੈਂ ਹਾਂ, ਡਾਕਟਰ ਦੇ ਜਿਹੜੇ ਤੋਂ ਮੇਰੀ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਜਿਹੜੇ ਤੋਂ ਦਵਾਈ ਚੱਲਦੀ ਸੀ ਮੇਰੀ, ਉਹਨੇ ਜੇ ਐਕਸਰਾ ਵੀ ਕਰਨਾ 500 ਦਾ ਇੱਕ, ਮੇਰੇ ਦੋ ਐਕਸਰੇ ਹੁੰਦੇ ਸੀ ਡੇਲੀ ਹਫ਼ਤੇ ਬਾਅਦ।
ਹੂੰ। ਹੂੰ।
1000 ਦੇ ਐਕਸਰੇ ਹੋ ਗਏ, 1200-1300 ਦੀ ਉਹਨੇ ਦਵਾਈ ਲਿਖ ਦੇਣੀ ਤੀ, 500 ਰੁਪਏ ਉਹਦੀ ਆਪਦੀ ਫੀਸ, ਆਪ ਹਿਸਾਬ ਕਿਤਾਬ ਲਾ ਲਓ ਕਿੰਨਾ।
ਰੁਪਈਆ 3000 ਰੁਪਏ ਲੱਗ।
ਇੱਥੇ ਮੈਂ ਕੁਛ ਨਹੀਂ ਦਿੱਤਾ, ਮੇਰੀ ਸਰਦਾ ਜੋ ਮੈਂ ਦੇ ਦੂੰਗਾ, ਮੈਂ 500 ਦੇ ਦਾਂ, 10 ਰੁਪਏ ਦੇ ਦਾਂ।
ਹੂੰ। ਮੂੰਹੋਂ ਨਹੀਂ ਮੰਗਦੇ?
ਨਹੀਂ ਨਹੀਂ ਨਹੀਂ, ਐਵੇਂ ਨਹੀਂ ਆਪਾਂ ਕਹਿ ਦਈਏ, ਮੇਰੇ ਤੋਂ ਤਾਂ ਨਹੀਂ ਮੰਗੇ ਹੈਗੇ। ਮੈਂ ਤਾਂ ਉਸ ਦਿਨ ਮੇਰੀ ਸਰਦਾ ਸੀ ਜਿਹੜੀ ਮੈਂ ਫੜਾ ਗਿਆ ਸੀ, ਕਹਿੰਦੇ ਠੀਕ ਆ ਓਕੇ, ਕਹਿੰਦੇ ਇੱਕ ਹੋਰ ਖਰਾ ਜਾ ਕੱਲ੍ਹ, ਕਹਿੰਦੇ ਸੰਡੇ ਨੂੰ, ਮੈਂ ਸੰਡੇ ਨੂੰ ਰਸ ਬਹੁਤ ਆ ਅਤੇ ਤਾਂ ਕਰਕੇ ਮੈਂ ਇੱਕ ਦਿਨ ਗੈਪ ਪਾ ਕੇ ਆਇਆ।
ਹੂੰ।
ਬਹੁਤ ਵਧੀਆ, ਮੈਂ ਤਾਂ ਹਰੇਕ ਨੂੰ ਕਰੂੰਗਾ ਵੀ ਹਾਂ, ਵਾਧੂ ਡਾਕਟਰਾਂ ਨੂੰ ਉਲਟਾਈ ਕਰਾਉਣ ਦਾ ਕੋਈ ਫਾਇਦਾ ਨਹੀਂ, ਇਹਨਾਂ ਕੋਲ ਇਹ ਇਲਾਜ ਆ, ਇਹਨਾਂ ਨੂੰ ਬਕਸਾ। ਬਸ।
ਕੋਈ ਫਿਰ ਬਾਹਾਂ ਚੱਕ ਕੇ ਦਿਖਾਓ ਵੀ ਦੋਵੇਂ।
ਬਾਹਾਂ ਲਓ ਜੀ ਮਹਾਰਾਜ, ਆਹ ਦੇਖੋ ਸਿੱਧੀਆਂ, ਆਹ ਦੇਖੋ ਲੈ ਲੈ ਆਹ ਗਰਦਨ ਦੀ ਦੇਖ ਲਓ, ਗਰਦਨ ਮੇਰੀ ਇੱਥੋਂ ਐਂ ਐਂ ਰਹਿਣ ਲੱਗ ਗਿਆ ਦੀ, ਲੋਕ ਮੈਨੂੰ ਕਹਿਣ ਲੱਗੇ ਯਾਰ ਕੀ ਹੋ ਗਿਆ ਆ।
ਆਵੇ ਕੋਈ ਕਹਿ ਨਾ ਹੁੰਦਾ ਵੀ ਦੂਜੀ ਬਾਂਹ ਸੀਗੀ ਤੇ। ਹਾਂ।
ਹੁਣ ਮੇਰੀ ਗਰਦਨ ਆ ਲੈ ਇੱਧਰ ਲਾ ਦਿੰਦਾ ਮੈਂ ਮੁੜ ਕੇ।
ਕਿਆ ਦੋਵੇਂ ਪਾਸੇ ਲੱਗੇ।
ਲੈ ਦੇਖੋ ਲੈ।
ਇੰਨਾ ਆਰਾਮ ਆ।
ਇੰਨਾ ਆਰਾਮ ਆ, ਅਗਲਾ ਝੂਠ ਬੋਲਣ ਵਾਲੀ ਗੱਲ ਆ ਯਾਰ ਬਸ, ਇਹਦੇ ਉੱਪਰ ਆਪਾਂ ਕੁਝ ਨਹੀਂ ਕਹਿ ਸਕਦੇ।
ਹੂੰ।
ਹਾਂ, ਕੋਈ ਇਹਨਾਂ ਦਾ ਦੇਖੋ ਸਿੱਧਾ ਸਾਦਾ ਹਿਸਾਬ ਆ, ਇੱਕ ਦਾਤੀ ਨਾਲੇ ਥੋੜਾ ਕਰਦੇ ਨੇ।
ਹੂੰ।
ਤਕਲੀਫ ਜ਼ਰੂਰ ਹੁੰਦੀ ਆ ਭਾਈ।
ਵੀ ਜਿੱਥੇ ਸਾਰੀ ਜਨਤਾ ਜਿਹੜੀ ਹੈ ਧਾਗੇ ਪਾਉਣ ਲੱਗੀ ਹੋਈ ਹੈ, ਕੋਈ ਦਵਾਈਆਂ ਹਨਾ, ਤੇ ਇਹ ਇਕੱਲੀ ਦਾਤੀ ਨਾਲ ਹੀ ਸਹੀ ਕਰ ਦਿੰਦੇ ਆ।
ਹਾਂ, ਇਹਨਾਂ ਨੇ ਕੁਛ ਹਾਂ ਹਾਂ, ਇਹਨਾਂ ਨੇ ਕੋਈ ਧਾਗਾ ਧੁੱਗਾ ਕੁਛ ਨਹੀਂ ਪਾਇਆ ਬਸ, ਨਾ ਕੋਈ ਦਵਾਈ ਆ, ਬਸ ਆਹੀ ਕਹਿ ਦਿੰਦੇ ਨੇ ਵੀ ਬਹਿ ਜਾ 10 ਮਿੰਟ, ਬਸ ਵੇਟ ਹੀ ਕਰਨੀ ਪੈਂਦੀ ਆ, ਹੋਰ ਕੁਛ ਨਹੀਂ।
ਹੂੰ। ਠੀਕ। ਸਬਰ ਸਬਰ ਆ ਬਸ ਹਨਾ।
ਸਬਰ ਆ ਦੇਖੋ ਜੀ, ਜਿਹਨੇ ਸਬਰ ਕਰ ਲਿਆ ਸਾਰਾ ਕੁਛ ਆ। ਹਾਂ, ਸਬਰ ਨਾਲ ਮੈਂ ਬਹੁਤ ਖੁਸ਼ ਹਾਂ ਹੁਣ, ਠੀਕ ਆ।